ਵੀ ਇਹ ਪੰਜ ਦਾ ਤੋਂ ਤਿੰਨ ਕਰਤਾ ਦੇਖ ਕੇ ਸਾਰਾ।
ਹਾਂਜੀ ਬਾਪੂ ਜੀ।
ਇਹ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ, ਸਾਰੀਆਂ ਜਥੇਬੰਦੀਆਂ ਵੱਲੋਂ ਭਾਨੇ ਸਿੱਧੂ ਨੂੰ ਫੜ ਕੇ ਝੂਠਾ ਇਕੱਠ ਹੋਇਆ ਸੀਗਾ। ਕੱਲ ਪਹਿਲਾਂ ਅਸੀਂ ਪੰਜ ਤਰੀਕ ਦਿੱਤੀ ਸੀ ਵੀ ਭਗਵੰਤ ਮਾਨ ਦੇ ਕੋਠੀ ਦੇ ਮੂਹਰੇ ਜਾ ਕੇ ਵੱਡਾ ਧਰਨਾ ਦੇਵਾਂਗੇ, ਪਰ ਅਸੀਂ ਅੱਜ ਐਮਰਜੈਂਸੀ ਮੀਟਿੰਗ ਸੱਦ ਕੇ ਸਾਨੂੰ ਲੱਗਿਆ ਵੀ ਲੇਟ ਹੋ ਉਹ ਮੈਨੂੰ ਦੇਖ ਕੇ ਉਹ ਅਸੀਂ ਤਿੰਨ ਤਰੀਕ ਕਰਤੀ। ਤੇ ਮੈਂ ਤੁਹਾਡੇ ਰਾਹੀਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਜਿਹੜੀਆਂ ਵੀ ਕਿਸਾਨ ਜਥੇਬੰਦੀਆਂ ਤੇ ਹੋਰ ਲੋਕਾਂ ਨੂੰ ਬੇਨਤੀ ਕਰਦਾ, ਹੁੰਮ ਹੁਮਾ ਕੇ ਮਤਲਬ ਗਿਆਰਾਂ ਵਜੇ ਨੂੰ ਮਤਲਬ ਸੰਗਰੂਰ ਦੀ ਕੋਠੀ ਦੇ ਬਾਹਰ ਕੇ ਪਹੁੰਚਣ, ਤੇ ਜਿੰਨਾ ਚਿਰ ਉਹ ਰਿਹਾ ਨਹੀਂ ਕਰਦੇ ਅੰਦੋਲਨ ਜਾਰੀ ਰੱਖਾਂਗੇ। ਤੇ ਸੰਯੁਕਤ ਮੋਰਚੇ ਦੀ ਮਤਲਬ ਇਸ ਅੰਦੋਲਨ ਦੇ ਵਿੱਚ ਹਮਾਇਤ ਹੈ ਮੇਰੀ। ਸਾਰੇ ਲੀਡਰਾਂ ਨਾਲ ਗੱਲ ਕੀਤੀ ਸੀ, ਮਤਾ ਵੀ ਉੱਤੇ ਪਾਤਾ। ਤੇ ਮੈਂ ਹੋਰ ਲੋਕਾਂ ਨੂੰ ਵੀ ਬੇਨਤੀ ਕਰਦਾ, ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਆਉਣਗੇ ਨੌਜਵਾਨੀ ਜੇ ਆਊਗੀ ਤਾਂ ਅੰਦੋਲਨ ਅਸੀਂ ਛੇਤੀ ਜਿੱਤ ਜਾਵਾਂਗੇ। ਇੱਕ ਨੂੰ ਜਿੰਨਾ ਚਿਰ ਅਸੀਂ ਸ਼ਾਂਤ ਰੱਖਾਂਗੇ ਤਾਂ ਅੰਦੋਲਨ ਅਸੀਂ ਜਿੱਤ ਜਾਵਾਂਗੇ। ਇਹੀ ਮੇਰੀ ਅੱਜ ਦਾ ਕਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜੀਰਾ ਸਾਹਿਬ।
ਹਾਂਜੀ, ਬੇਨਤੀ ਕਰ ਦਿੱਤੀ ਹੈ ਜੀ ਆਪਣੇ ਪ੍ਰਧਾਨ ਜੀ ਨੇ। ਬਸ ਸਾਰੇ ਨੌਜਵਾਨਾਂ ਨੂੰ ਇਹੀ ਬੇਨਤੀ ਹੈ ਵੀ ਜੇ ਇਹ ਜ਼ਬਰ ਦਾ ਘਵਾੜਾ ਰੋਕਣਾ ਵਾ, ਜਿਹੜਾ ਨੌਜਵਾਨਾਂ ਦਾ ਸ਼ਿਕਾਰ ਖੇਡਿਆ ਜਾ ਰਿਹਾ ਵੱਖ-ਵੱਖ ਤਰੀਕਿਆਂ ਦੇ ਨਾਲ, ਕਿਸੇ ਨੂੰ ਗੈਂਗਸਟਰ ਕਹਿ ਕੇ, ਕਿਸੇ ਨੂੰ ਕੁਛ ਕਹਿ ਕੇ, ਜੇ ਉਹਨੂੰ ਰੋਕਣਾ ਵਾ ਤੇ ਸਾਰੇ ਵੀਰ ਤਿੰਨ ਤਰੀਕ ਨੂੰ ਵੱਧ ਤੋਂ ਵੱਧ ਗਿਣਤੀ 'ਚ ਉੱਥੇ ਪਹੁੰਚ ਗਏ, ਤਾਂ ਕਿ ਆਪਾਂ ਜਿਹੜਾ ਆਪਣਾ ਭਰਾ ਅੰਦਰ ਬੈਠਾ ਵਾ ਉਹਨੂੰ ਵੀ ਛੁਡਾ ਸਕੀਏ ਤੇ ਜਿਹੜੇ ਨੌਜਵਾਨ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਸ਼ਿਕਾਰ ਬਣਨੇ ਆ, ਇਹਨਾਂ ਦਾ ਜਿਹੜਾ ਕੁਹਾੜਾ ਵਾ ਜ਼ਬਰ ਦਾ, ਉਹ ਵੀ ਰੋਕ ਸਕੀਏ ਆਪਾਂ।
ਹਾਂਜੀ।
ਦੇਖੋ, ਅੱਜ ਜਿਹੜੀ ਮੀਟਿੰਗ ਸੀ ਇਹ ਭਾਨੇ ਦੇ ਘਰ ਬੁਲਾਈ ਗਈ ਹੈ। ਇੱਕ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਦਾ ਫੈਸਲਾ ਹੋਇਆ ਹੈ। ਇਹ ਸੰਘਰਸ਼ ਨੂੰ ਤਿੱਖਾ ਕਰਨ ਦਾ ਫੈਸਲਾ ਹੋਇਆ ਹੈ। ਜਿਸ ਤਰ੍ਹਾਂ ਦਾ ਸੱਚ ਦੀ ਆਵਾਜ਼ ਨੂੰ ਦਬਾਉਣ ਦਾ ਫੈਸਲਾ ਪੰਜਾਬ ਸਰਕਾਰ, ਪੰਜਾਬ ਪੁਲਿਸ ਨੇ ਲਿਆ ਹੈ, ਇਹਨੂੰ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਦੇ। ਸੋ ਇਹਦੇ ਨਾਲ ਇਕੱਠੇ ਹੋ ਕੇ ਤਕੜਾ ਸੰਘਰਸ਼ ਕਰਨ ਦਾ ਫੈਸਲਾ ਹੈ। ਅਸੀਂ ਇਹਨੂੰ ਸਿਰੇ ਲਾਵਾਂਗੇ, ਭਾਨੇ ਨੂੰ ਵੀ ਰਿਹਾ ਕਰਾਵਾਂਗੇ। ਆਉਂਦੇ ਦਿਨਾਂ ਦੇ ਅੰਦਰ ਤਿੰਨ ਤਰੀਕ ਦਾ ਜਿਹੜਾ ਪ੍ਰੋਗਰਾਮ ਉਲੀਕਿਆ, ਉਹਦੇ ਸਾਰੀਆਂ ਜਥੇਬੰਦੀਆਂ ਵੱਲੋਂ ਅਸੀਂ ਸਹਿਮਤੀ ਦਿੱਤੀ ਹੈ। ਵੱਡੀ ਗਿਣਤੀ ਜਥੇਬੰਦੀਆਂ ਦੀਆਂ ਉਰੇ ਹਾਜ਼ਰੀ ਹੈਗੀ ਹੈ, ਉਹਨਾਂ ਦੇ ਲੀਡਰ ਸਾਹਿਬਾਨ ਨੇ, ਤੇ ਵੱਡੇ ਇਕੱਠ ਕਰਾਂਗੇ। ਸਰਕਾਰ ਨੂੰ ਇਹ ਮਜਬੂਰ ਕਰਾਂਗੇ ਕਿ ਸਾਡੇ ਸਾਥੀ ਨੂੰ ਤੁਰੰਤ ਰਿਹਾ ਕੀਤਾ ਜਾਵੇ।
ਹਾਂਜੀ ਬਾਈ ਜੀ।
ਮੇਰੀ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਆ, ਅਪੀਲ ਆ ਵੀ ਭਾਈ ਜਿਹੜਾ ਭਾਨੇ ਦੀ ਰਿਹਾਈ ਵਾਸਤੇ ਤਿੰਨ ਤਰੀਕ ਨੂੰ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਿਆ ਜਾ ਰਿਹਾ ਜਾਂ ਧਰਨਾ ਲਾਇਆ ਜਾ ਰਿਹਾ, ਇਹਦੇ ਵਿੱਚ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਪਹੁੰਚਿਆ ਜਾਵੇ, ਕਿਉਂਕਿ ਜਿਹੜਾ ਸਵਾਲ ਆ ਕਾਨੂੰਨ ਦੇ ਵਿੱਚ ਦਾ ਸਵਾਲ ਆ। ਜੇ ਕਾਨੂੰਨ ਹੋਰ ਮਤਲਬ ਗਲਤ ਬੰਦੇ ਵਾਸਤੇ ਹੋਰ ਨੇ, ਜਿਹੜੇ ਸਹੀ ਬੰਦੇ ਉਹਨਾਂ ਵਾਸਤੇ ਹੋਰ ਨੇ। ਅੱਜ ਜਿਹੜੇ ਲੋਕਾਂ ਦੇ ਸੱਚ ਦੀ ਆਵਾਜ਼ ਉਠਾਉਂਦੇ ਨੇ, ਉਹਨੂੰ ਦੱਬਣ ਵਾਸਤੇ ਸਰਕਾਰਾਂ ਇਹੋ ਜਿਹੇ ਹੱਥ ਕੰਡੇ ਅਪਣਾ ਰਹੀਆਂ ਨੇ। ਉਹਨੂੰ ਰੋਕਣ ਵਾਸਤੇ ਨਾ ਆਪਾਂ ਨੂੰ ਇਹੋ ਜਿਹੇ ਪੁਰਜ਼ੋਰ ਜਿਹੜੇ ਧਰਨੇ ਮੁਜ਼ਾਹਰੇ ਕਰਨੇ ਪੈਣੇ ਨੇ ਆਉਣ ਵਾਲੇ ਟਾਈਮ ਦੇ ਵਿੱਚ।
ਠੀਕ ਹੈ ਜੀ। ਹਾਂਜੀ।
ਬੀਬੀ।
ਹਾਂਜੀ।
ਸਾਰੀ ਕਿਸਾਨ ਜਥੇਬੰਦੀ ਵੱਲੋਂ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਸਾਡੀ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਊਗਾ। ਗੱਲ ਅੱਜ ਸਾਡੇ ਪੰਜਾਬ ਦੀ ਹੈ। ਪੰਜਾਬ ਦੀ ਕਿਸਾਨੀ ਔਰ ਜਵਾਨੀ ਦੋਨੋਂ ਖਤਰੇ ਦੇ ਵਿੱਚ ਆ।
ਅਸੀਂ ਜਿਹੜੀ ਸਰਕਾਰ ਬਦਲਾ ਬਦਲਾ ਦੇ ਚੱਕਰ ਦੇ ਵਿੱਚ ਚੁਣ ਕੇ ਬਹਿ ਗਈ ਆ, ਇਹ ਸਰਕਾਰ ਇਹ ਉਹੀ ਸਰਕਾਰ ਆ ਜਿਨ੍ਹਾਂ ਨੇ ਨੌਜਵਾਨਾਂ ਨੂੰ ਆਪਣੇ ਪਿੱਛੇ ਲਾਇਆ ਸੀ ਤੇ ਨੌਜਵਾਨਾਂ ਨੇ ਆਪਣੀ ਤਨਦੇਹੀ ਦੇ ਨਾਲ ਇਹਨਾਂ ਦੇ ਨਾਲ ਖੜ ਕੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਤੇ ਉਹੀ ਆਮ ਆਦਮੀ ਪਾਰਟੀ ਆ ਜਿਹੜੀ ਅੱਜ ਆਮ ਆਦਮੀ ਦੇ ਉੱਪਰ ਜ਼ਬਰ ਕਰ ਰਹੀ ਹੈ। ਸੋ ਅਸੀਂ ਜ਼ਬਰ ਦੇ ਖਿਲਾਫ ਲੜਦੇ ਆਏ ਆ ਤੇ ਲੜਦੇ ਰਹਾਂਗੇ। ਸੋ ਮੇਰੇ ਸਾਰੇ ਹੀ ਨੌਜਵਾਨ ਵੀਰਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਤਿੰਨ ਤਰੀਕ ਦਾ ਜੋ ਅਸੀਂ ਪ੍ਰੋਗਰਾਮ ਲਿਖਿਆ, ਉਸ ਦੇ ਵਿੱਚ ਵੱਧ ਚੜ ਕੇ ਹਿੱਸਾ ਪਾਉਣ ਤਾਂ ਕਿ ਅਸੀਂ ਭਾਨੇ ਸਿੱਧੂ ਨੂੰ ਰਿਹਾ ਕਰ ਸਕੀਏ।
ਹਾਂਜੀ ਬਾਈ।
ਇੱਧਰ ਅੱਗੇ ਆ ਜਾ ਸਾਰਿਆਂ ਨੂੰ।
ਬਾਈ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਦੇਸ਼ ਵਿੱਚ, ਹਿੰਦੁਸਤਾਨ ਵਿੱਚ ਜਦ ਵੀ ਉੱਠਿਆ ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਪੰਜਾਬ ਉੱਠਿਆ। ਸੋ ਜਿਹੜਾ ਪੰਜਾਬ ਹਮੇਸ਼ਾ ਮੂਹਰਲੀ ਕਤਾਰ 'ਚ ਲੜਾਈਆਂ ਲੜਦਾ ਜ਼ੁਲਮ ਦੇ ਖਿਲਾਫ, ਅੱਜ ਉਹ ਪੰਜਾਬੀਆਂ ਤੇ ਸਭ ਤੋਂ ਜ਼ਿਆਦਾ ਤਸੱਦਦ ਹੋ ਰਿਹਾ ਸਮੇਂ ਦੀ ਸਰਕਾਰ ਵੱਲੋਂ, ਚਾਹੇ ਸੈਂਟਰ ਵੱਲੋਂ। ਸੋ ਇਸ ਦੇ ਖਿਲਾਫ ਲਾਮਬੰਦ ਹੋ ਕੇ ਗੁਰੂ ਸਾਹਿਬ ਨੇ ਜਿਹੜੇ ਰਾਹ ਦਿਖਾਏ ਨੇ, ਉਹਨਾਂ ਤੇ ਚੱਲਦੇ ਹੋਏ ਇਸ ਜ਼ਬਰ ਦੇ ਖਿਲਾਫ ਵੱਡਾ ਸੰਘਰਸ਼ ਵਿੱਢਣਾ ਪਊਗਾ। ਸੋ ਸਾਰੀ ਜਿਹੜੀਆਂ ਸਾਡੀਆਂ ਜਥੇਬੰਦੀਆਂ, ਇਹਨੂੰ ਅਸੀਂ ਨੌਜਵਾਨ ਪੀੜ੍ਹੀ ਫੋਲੋ ਕਰਦੇ ਹਾਂ, ਸਮਾਜ ਸੇਵਕਾਂ ਨੂੰ ਫੋਲੋ ਕਰਦੇ ਹਾਂ। ਸੋ ਜਥੇਬੰਦੀਆਂ ਨੇ ਜਿਹੜਾ ਕਾਲ ਦਿੱਤੀ ਹੈ ਤਿੰਨ ਤਰੀਕ ਨੂੰ ਸੰਗਰੂਰ ਵਿਖੇ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨ ਵਾਸਤੇ, ਸੋ ਮੇਰੇ ਵੱਲੋਂ, ਪੰਚਾਇਤ ਯੂਨੀਅਨ ਵੱਲੋਂ ਲਾ ਲਓ, ਇੱਕ ਸਰਪੰਚ ਵੱਲੋਂ ਲਾ ਲਓ, ਅਦਨੇ ਵੱਲੋਂ ਬੇਨਤੀ ਹੈ ਵੀ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲਈਏ ਤੇ ਇਸ ਜ਼ਬਰ ਦੀ ਵਿਰੋਧੀ ਜਿਹੜੀ ਸਰਕਾਰ ਆ, ਉਸ ਦੀਆਂ ਜੜ੍ਹਾਂ ਆਪਾਂ ਹਿਲਾ ਦਈਏ। ਧੰਨਵਾਦ।
ਹਾਂਜੀ ਬਾਬੂ ਜੀ।
ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਬਾਈ ਅਸੀਂ ਨਾਲ ਆ, ਭਾਨੇ ਪਿੱਛੇ ਨਹੀਂ, ਇਨਸਾਨੀਅਤ ਤੌਰ ਦੇ ਉੱਤੇ ਸਾਰਿਆਂ ਨੂੰ ਸਾਨੂੰ ਆਉਣਾ ਚਾਹੀਦਾ। ਜਿਵੇਂ ਅਸੀਂ ਕੱਲ ਦਾ ਇਕੱਠ ਸੀਗਾ ਸਾਡਾ ਕੋਟ ਦੁੰਨੇ ਬਹੁਤ ਵੱਡਾ ਹੰਗਾਰਾ, ਇਸ ਲੋਟ ਹੀ ਸਾਡਾ ਤਿੰਨ ਤਰੀਕ ਨੂੰ ਸੰਗਰੂਰ ਵੱਧ ਇਕੱਠ ਹੋਣਾ ਚਾਹੀਦਾ, ਕਿਉਂਕਿ ਤਰੀਕ ਇਹਦੇ ਚ ਪਹਿਲਾਂ ਮੈਂ ਬੇਨਤੀ ਕਰਦਾ ਵੀ ਪੰਜ ਦਿੱਤੀ ਗਈ ਸੀ, ਪਰ ਉਹਦੇ ਤੇ ਜ਼ੁਲਮ ਦਿਨ ਬਿਨ ਦਿਨ ਵੱਧ ਕਰੀ ਜਾਂਦੇ ਆ। ਉਸ ਕਰਕੇ ਅੱਜ ਸਾਰੀਆਂ ਜਥੇਬੰਦੀਆਂ ਨੇ ਫੈਸਲਾ ਲੈਤਾ ਵੀ ਉਹ ਪ੍ਰੋਗਰਾਮ ਅਸੀਂ ਤਿੰਨ ਤਰੀਕ ਦਾ ਕੀਤਾਗਾ। ਤਿੰਨ ਤਰੀਕ ਨੂੰ ਸਾਡੀ ਜਥੇਬੰਦੀ ਵੱਲੋਂ, ਸਾਡੇ ਵੱਲੋਂ ਪੂਰਾ ਬਾਈ ਸਮਰਥਨ ਆ ਤੇ ਭਾਨੇ ਸਿੱਧੂ ਨੂੰ ਅਸੀਂ ਰਿਹਾ ਕਰਾਵਾਂਗੇ।
ਹਾਂਜੀ ਬਾਪੂ ਜੀ। ਹਾਂਜੀ ਬਾਈ, ਤੁਸੀਂ ਹਾਂ ਬੋਲੋ।
ਅਸੀਂ ਜੀ ਜਥੇਬੰਦੀਆਂ ਨੇ ਤਾਂ ਸਾਰੀਆਂ ਨੇ ਦੱਸ ਹੀ ਦਿੱਤਾ, ਜਥੇਬੰਦੀਆਂ ਦੀ ਸਾਰੀਆਂ ਦੀ ਫੁੱਲ ਸਪੋਰਟ ਆ, ਪੂਰੀ ਹਮਾਇਤ ਆ ਕਿ ਅਸੀਂ ਨੌਜਵਾਨਾਂ ਨੂੰ, ਵੀਰਾਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਨੇ ਨੂੰ ਰਿਹਾ ਕਰਾਉਣ ਲਈ ਤਿੰਨ ਤਰੀਕ ਨੂੰ ਸੰਗਰੂਰ ਲਾਜ਼ਮੀ ਤੌਰ ਤੇ ਉੱਥੇ ਜ਼ਰੂਰ ਪਹੁੰਚੋ ਜੀ।
ਹਾਂਜੀ ਬਾਈ ਜੀ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਮੈਂ ਮਨਜੀਤ ਸਿੰਘ ਸਾਰੇ ਸਾਡੇ ਨੌਜਵਾਨ ਵੀਰਾਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਕਹਿਣਾ ਹੈ, ਜਿਹੜਾ ਸਾਡੇ ਸਿੱਧੂ ਛੋਟੇ ਵੀਰ ਤੇ ਇੱਕ ਬਹੁਤ ਹੀ ਜ਼ਿਆਦਾ ਤਸ਼ੱਦਦ ਕੀਤਾ ਜਾ ਰਿਹਾ ਸਰਕਾਰ ਵੱਲੋਂ, ਕਿਉਂਕਿ ਇੱਕ ਹਫ਼ਤਾ ਪਹਿਲਾਂ ਹੋ ਗਿਆ। ਅਸੀਂ ਪਹਿਲਾਂ ਕੱਲ ਉੱਥੇ ਇਕੱਠ ਸੀਗੇ ਕੋਟਦੁਨੇ ਮੰਡੀ 'ਚ, ਪੰਜ ਤਰੀਕ ਦੇ ਸੀਗੇ। ਅਸੀਂ ਅੱਜ ਸਾਰੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਫੈਸਲਾ ਕਰਕੇ ਤਿੰਨ ਤਰੀਕ ਦਾ ਕਰਿਆ ਵੀ ਤਿੰਨ ਤਰੀਕ ਨੂੰ ਅਸੀਂ ਸੰਗਰੂਰ ਸਵੇਰੇ ਦਸ ਵਜੇ ਨੂੰ ਪਹੁੰਚੀਏ, ਵੱਧ ਤੋਂ ਵੱਧ ਸੰਖਿਆ 'ਚ ਪਹੁੰਚੀਏ, ਤਾਂ ਕਿ ਅਸੀਂ ਇਹ ਸਰਕਾਰ ਦੇ ਤਾਬੂਤ ਦੇ ਵਿੱਚ ਆਖਰੀ ਕਿੱਲ ਸਾਬਤ ਹੋ ਸਕੇ, ਕਿਉਂਕਿ ਜਿਹੜੇ ਜਬਰ ਜਨਾਹ ਨੌਜਵਾਨ ਮੁੰਡਿਆਂ ਦੇ ਕਰਨ ਲੱਗੇ ਆ, ਉਹ ਬੰਦ ਕਰਕੇ ਇਹ ਸੋਚਣ ਦੇ ਮਜਬੂਰ ਹੋ ਜਾਣ, ਕਿਉਂਕਿ ਇਹ ਕਿਸੇ ਅਬਦਾਲੀ ਦਾ ਰਾਜ ਨਹੀਂ ਹੈਗਾ, ਇਹ ਆਮ ਪਬਲਿਕ ਦਾ ਰਾਜ ਹੈ ਤੇ ਇਦਾਂ ਹੀ ਚੱਲੂਗਾ। ਵਾਹਿਗੁਰੂ ਖਾਲਸਾ ਵਾਹਿਗੁਰੂ।
ਹੋਰ ਬੋਲਣਾ ਜੀ ਇੱਧਰ ਕਿਸ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜੋ ਆਪਣੇ ਵੀਰ ਭਾਨਾ ਸਿੱਧੂ ਤੇ ਜ਼ਬਰ ਢਾਇਆ ਗਿਆ, ਨਜਾਇਜ਼ ਪਰਚੇ ਕੀਤੇ, ਉਹਦੇ ਸੰਬੰਧ ਵਿੱਚ ਕੱਲ ਆਪਣਾ ਕੋਟਦੁਨਾ ਵਿਖੇ ਵੱਡੀ ਇਕੱਠ ਹੋਇਆ ਲੋਕਾਂ ਦਾ। ਉੱਥੋਂ ਇਹ ਗੱਲ ਨਿਕਲ ਕੇ ਆਈ ਵੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦਾ ਵਿਚਾਰ ਸੀ ਵੀ ਆਪਾਂ ਭਗਵੰਤ ਮਾਨ ਮੁੱਖ ਮੰਤਰੀ ਦੀ ਕੋਠੀ ਘੇਰੀਏ। ਉਹਦਾ ਸਮਾਂ ਪੰਜ ਤਰੀਕ ਦਿੱਤਾ ਗਿਆ ਸੀ। ਕੱਲ ਹੋਰ ਇੱਕ ਪਰਚਾ ਰਾਤ ਨੂੰ ਜਿਹੜਾ ਹੈਗਾ ਮੋਹਾਲੀ ਵਿਖੇ ਦਰਜ ਕੀਤਾ, ਜਿਹੜਾ ਉਹਦਾ ਮਤਲਬ ਸਰਕਾਰ ਜਿਹੜੀ ਹੈ ਪਿੱਛੇ ਨਹੀਂ ਹਟ ਰਹੀ, ਜ਼ਿਆਦਾ ਜ਼ੁਲਮ ਢਾਹ ਰਹੀ ਹੈ। ਉਹਦੇ ਕਰਕੇ ਜਿਹੜਾ ਹੈਗਾ ਸਮੁੱਚੀਆਂ ਕਿਸਾਨ ਜਥੇਬੰਦੀਆਂ ਨੇ, ਬਾਈ ਲੱਖਾ ਜੀ ਨੇ, ਜੋ ਵੀ ਇਨਸਾਫ ਪਸੰਦ ਲੋਕ ਨੇ, ਇਹ ਨਿਰਣਾ ਲਿਆ ਅੱਜ ਹੁਣੇ ਹੁਣੇ ਮੀਟਿੰਗ ਕਰਕੇ ਵੀ ਜਿਹੜਾ ਆਪਾਂ ਪ੍ਰੋਗਰਾਮ ਆ ਪੰਜ ਵਾਲਾ ਤਿੰਨ ਤੇ ਲੈ ਕੇ ਜਾਈਏ, ਤਾਂ ਕਿ ਸਰਕਾਰ ਦੀਆਂ ਅੱਖਾਂ ਖੋਲ ਸਕੀਏ, ਸਰਕਾਰ ਨੂੰ ਘੇਰ ਸਕੀਏ। ਇਸ ਲਈ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ, ਨੌਜਵਾਨਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਬੇਨਤੀ ਕਰਦੇ ਆ, ਇਸ ਜਾਬਰ ਦੇ ਖਿਲਾਫ ਆਪਾਂ ਨੂੰ ਇੱਕ ਵਾਰ ਜ਼ਰੂਰ ਸਾਰੇ ਪੰਜਾਬ ਨੂੰ ਸੜਕਾਂ ਤੇ ਆਉਣਾ ਪੈਣਾ। ਇਸ ਲਈ ਬੇਨਤੀ ਕਰਦੇ ਆ ਵੱਧ ਤੋਂ ਵੱਧ ਪਹੁੰਚਣਾ ਤਿੰਨ ਤਰੀਕ ਨੂੰ, ਵੱਧ ਤੋਂ ਵੱਧ ਸਾਧਨ ਲੈ ਕੇ ਆਪਣਾ ਜੋ ਵੀ ਹੈ ਰਾਸ਼ਨ ਪਾਣੀ, ਜੋ ਕਿਸੇ ਵੀ ਇੱਕ ਆਪਣਾ ਸਮਾਜ ਸੇਵੀ ਦਾ ਮਤਲਬ ਜਿਹੜਾ ਹੈਗਾ ਉਹਦੇ ਤੇ ਤਸ਼ੱਦਦ ਹੋ ਰਿਹਾ, ਇਹ ਆਪਣੇ ਤੇ ਵੀ ਹੋਣਾ। ਇਸ ਲਈ ਆਪਾਂ ਕਿਸੇ ਤੋਂ ਕੋਈ ਆਸ ਨਾ ਰੱਖੀਏ ਵੀ ਉੱਥੇ ਆਪਾਂ ਨੂੰ ਚਾਹ ਪਾਣੀ ਵਗੈਰਾ ਹੋਰ ਮਿਲੇਗਾ। ਜੋ ਵੀ ਆਪਾਂ ਹੈਗਾ ਆਪਦਾ ਬੰਦੋਬਸਤ ਕਰਕੇ ਆਪ ਲੈ ਕੇ ਜਾਣਾ। ਇੰਨਾ ਕਹਿੰਦੇ ਹੋਏ ਸਭ ਤੋਂ ਵੱਧ ਤੋਂ ਵੱਧ ਪਹੁੰਚਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਨੂੰ ਸਰਪੰਚ ਨੂੰ ਸਰਪੰਚ ਸਰਪੰਚ।
ਬਾਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਭਰਾ ਮੇਰੇ, ਪਹਿਲਾਂ ਤਾਂ ਬਾਈ ਜਿੰਨੇ ਸਾਡੇ ਪਿੰਡ ਕੋਟਦੁੰਨੇ ਦੇ ਵਿੱਚ ਕੱਲ ਜਿੰਨੀ ਸੰਗਤ ਆਈ ਹੈ, ਅਸੀਂ ਪਹਿਲਾਂ ਤਾਂ ਮਾਫੀ ਇਹ ਚਾਹੁੰਦੇ ਹਾਂ ਵੀ ਸਾਥੋਂ ਪੂਰਾ ਪ੍ਰਬੰਧ ਨਹੀਂ ਹੋ ਸਕਿਆ ਔਰ ਜਿਹੜੀ ਸੰਗਤ ਪਿੱਛੇ ਜਾਮਾਂ ਦੇ ਵਿੱਚ ਫਸ ਗਈ, ਉਹ ਉੱਥੇ ਪਹੁੰਚ ਨਹੀਂ ਸਕੇ। ਪਹਿਲਾਂ ਤਾਂ ਬਾਈ।